Ludhiana ਵਿੱਚ ਦੇਰ ਰਾਤ ਨਸ਼ੇ 'ਚ ਧੁੱਤ ਇੱਕ ਏਐੱਸਆਈ ਨੇ ਕਾਰ ਪੀਸੀਆਰ ਮੁਲਾਜ਼ਮਾਂ ਤੇ ਚੜ੍ਹਾ ਦਿੱਤੀ, ਜਿਸ ਨਾਲ ਹੈੱਡ ਕਾਂਸਟੇਬਲ ਦੀ ਮੌਤ ਹੋ ਗਈ ਜਦਕਿ ਉਸ ਦਾ ਸਾਥੀ ਏਐੱਸਆਈ ਜ਼ਖਮੀ ਹੋਇਆ ਹੈ। ਮ੍ਰਿਤਕ ਮੁਲਾਜ਼ਮ ਦੀ ਪਛਾਣ ਹੈੱਡ ਕਾਂਸਟੇਬਲ ਆਕਾਸ਼ਦੀਪ ਸਿੰਘ ਵਜੋਂ ਹੋਈ ਹੈ ਜਦਕਿ ਉਸ ਦਾ ਸਾਥੀ ਏਐੱਸਆਈ ਸਤਨਾਮ ਸਿੰਘ ਜ਼ਖਮੀ ਹੈ। ਘਟਨਾ ਮਗਰੋਂ ਦੋਵਾਂ ਨੂੰ ਸਿਵਲ ਹਸਪਤਾਲ ਲਿਜਾਇਆ ਗਿਆ ਜਿੱਥੇ ਆਕਾਸ਼ਦੀਪ ਨੂੰ ਡਾਕਟਰਾਂ ਨੇ ਮ੍ਰਿਤਕ ਕਰਾਰ ਦੇ ਦਿੱਤਾ ਜਦਕਿ ਏਐੱਸਆਈ ਸਤਨਾਮ ਸਿੰਘ ਨੂੰ ਡੀਐਮਸੀ ਹਸਪਤਾਲ ਭੇਜ ਦਿੱਤਾ ਹੈ। ਘਟਨਾ ਤੋਂ ਬਾਅਦ ਕਾਰ ਡਰਾਈਵਰ ਏਐੱਸਆਈ ਨੇ ਭੱਜਣ ਦੀ ਕੋਸ਼ਿਸ਼ ਕੀਤੀ ਪਰ ਲੋਕਾਂ ਨੇ ਉਸ ਨੂੰ ਕਾਬੂ ਕਰ ਲਿਆ। ਥਾਣਾ ਸਲੇਮ ਟਾਬਰੀ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਾਰ ਚਾਲਕ ਬਲਵਿੰਦਰ ਸਿੰਘ ਏਐੱਸਆਈ ਨੂੰ ਗ੍ਰਿਫਤਾਰ ਕਰ ਲਿਆ ਹੈ।
ਤੇ ਰਾਤ ਇੱਥੇ ਡਿਊਟੀ ਤੇ ਕਰਦਾ ਸੀਗਾ, ਡਿਊਟੀ ਤੋਂ ਜਾ ਰਹੇ ਸੀ ਤੇ ਥਾਣੇ ਹਾਜ਼ਰੀ ਲਵਾ ਕੇ ਤੇ ਉਹ ਗੱਡੀ ਇੱਥੇ ਫੜੀ ਹੋਈ ਹੈ, ਖੜੀ ਹੈ, ਸ਼ਰਾਬੀ ਸੀਗਾ ਮੁਲਾਜ਼ਮ ਕੋਈ।
ਅੱਛਾ ਜੀ। ਅੱਛਾ ਜੀ।
ਬਸ ਖੜੀ ਹੈ ਮੋਟਰਸਾਈਕਲ ਦੇ ਵਿੱਚ ਗੱਡੀ ਚਾੜ੍ਹ ਦਿੱਤੀ ਉਹਨੇ।
ਅੱਛਾ, ਤੁਹਾਡਾ ਮੁੰਡਾ PCR 'ਚ ਸੀ?
PCR ਸੀ ਜੀ।
ਅੱਛਾ, ਕਿੰਨੇ ਸਾਲ ਹੋ ਗਏ ਨੌਕਰੀ ਨੂੰ?
ਇਹਨੂੰ ਹੋ ਗਏ 10 11 ਸਾਲ ਹੋ ਗਏ, 2009 ਦਾ ਭਰਤੀ ਆ।
ਅੱਛਾ ਜੀ, ਕੀ ਨਾਮ ਕੀ ਸੀ?
ਆਕਾਸ਼ਦੀਪ ਸੀ ਜੀ।
ਵਿਆਹਿਆ ਹੋਇਆ ਸੀ?
ਵਿਆਹਿਆ, ਦੋ ਬੱਚੇ ਆ।
ਅੱਛਾ ਜੀ, ਤੇ ਕਦੋਂ ਦੀ ਗੱਲ ਹੈ ਇਹ ਜੀ?
ਇਹ ਅੱਜ ਰਾਤ ਦੀ ਹੈ ਜੀ।
ਅੱਛਾ ਜੀ।
ਜਿਹੜੀ ਬੀਤੀ ਰਾਤ ਆ 11 ਕੁ ਵਜੇ ਦੀ ਕਰੀਬ, ਵਕੂਆ 11 ਕੁ ਵਜੇ ਦਾ।
ਜੀ। ਤੇ ਇਹਦੇ ਨਾਲ ਮੁਲਾਜ਼ਮ ਨਾਲ ਤੁਹਾਡੇ ਮੁੰਡੇ ਨਾਲ ਕੋਈ ਹੋਰ ਵੀ ਸੀ?
ਹਾਂਜੀ, ਸੀਗਾ ਸਤਨਾਮ ਸਿੰਘ।
ਅੱਛਾ ਜੀ, ਉਹਨਾਂ ਦੇ ਹਾਲਾਤ ਕੀ ਹੈ ਜੀ?
ਉਹਨਾਂ ਦੇ ਹਾਲਾਤ ਵੀ ਮਾੜੇ ਆ ਜੀ, ਦੋ ਦੋ ਜਗ੍ਹਾ ਤੋਂ ਉਹਨਾਂ ਦੀ ਲੱਤ ਪੱਟ ਟੁੱਟ ਗਿਆ ਉਹਨਾਂ ਦਾ।
ਅੱਛਾ ਜੀ, ਤੇ ਉਹ ਕਿੱਥੇ ਐਡਮਿਟ ਹੈ?
ਉਹ ਡੀਐਮਸੀ ਆ ਜੀ।
ਅੱਛਾ ਜੀ, ਤੇ ਤੁਹਾਡੇ ਮੁੰਡੇ ਦੀ ਡੈਥ ਹੋ ਗਈ ਜੀ?
ਸਾਡੇ ਮੁੰਡੇ ਦੀ ਡੈਥ ਹੋਈ ਹੈ।
ਕੱਲਾ ਕੱਲਾ ਮੁੰਡਾ?
ਨਹੀਂ, ਤਿੰਨ ਲੜਕੇ ਸੀ।
ਅੱਛਾ ਜੀ, ਤੇ ਪੁਲਿਸ ਨੇ ਪੁਲਿਸ ਨੇ ਕਾਬੂ ਕਰ ਲਿਆ ਬੰਦੇ ਨੂੰ?
ਬਟ ਵੱਡਾ ਇਹ ਸੀ। ਪੁਲਿਸ ਨੇ ਬੰਦੇ ਨੂੰ ਕਾਬੂ ਕਰ ਲਿਆ ਜੀ।
ਤੇ ਮੁਲਾਜ਼ਮ ਇਹ ਲੋਕਲ ਹੈ ਜਾਂ ਬਾਹਰ ਦਾ?
ਲੋਕਲ ਹੈ ਜੀ, ਆਪਣੇ ਇੱਥੇ ਲੁਧਿਆਣੇ ਦੋ ਨੰਬਰ ਚੌਂਕੀ।
ਅੱਛਾ ਜੀ, ਕੀ ਪੋਸਟ ਕੀ ਹੈ ਜੀ?
ਤੇ ASI ਹੈ ਜੀ।
ASI ਹੈ।
ਜੀ।
ਡਿਊਟੀ ਦੀ ਸੀ, ਔਨ ਡਿਊਟੀ ਸੀ, ਆਫ ਡਿਊਟੀ?
ਨਹੀਂ, ਔਨ ਡਿਊਟੀ ਸੀ ਮੇਰੇ ਹਿਸਾਬ ਨਾਲ।
ਅੱਛਾ ਜੀ।
ਬਾਕੀ ਮੈਨੂੰ ਤਾਂ ਇਹਦੇ ਬਾਰੇ ਇੰਨਾ ਨਹੀਂ ਪਤਾ ਗਾ ਵੀ ਔਨ ਡਿਊਟੀ ਸੀ। ਦਾਰੂ ਫੁੱਲ ਪੀਤੀ ਹੋਈ ਸੀ। ਉਹ ਕਹਿੰਦਾ ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਮੈਂ ਗੱਡੀ ਕਿੱਧਰ ਲੈ ਕੇ ਫਿਰਦਾ।
ਅੱਛਾ ਜੀ, ਤੇ ਹੋਇਆ ਕਿੱਥੇ ਕਰਕੇ ਸਰ?
ਆਹ ਬਿਲਕੁਲ ਆਹ ਸਲੇਮ ਆਹ ਥਾਣੇ ਦੇ ਸਾਹਮਣੇ ਪਰਲੀ ਸਾਈਡ ਤੇ ਲਾਸਟ ਜਿਹੜੀ ਸੜਕ ਹੈ।
ਮੌਕੇ ਤੇ ਡੈਥ ਹੋ ਗਈ ਬੁੱਢੇ ਦੀ?
ਮੌਕੇ ਤੇ ਹੋਈ, ਮੌਕੇ ਤੇ ਹੋ ਗਈ।
ਮੌਕੇ ਤੇ ਹੋਈ।
ਇਹ PCR ਮਤਲਬ ਆਪਣੀ ਨਾ ਡਿਪਟੀ ਸਾਹਿਬ ਕੋਲ ਚੈਕਿੰਗ ਕਰਾ ਕੇ ਜਲੰਧਰ ਬਾਈਪਾਸ ਤੋਂ ਆ ਰਹੇ ਸੀ ਤੇ ਇੱਕ ਪਿੱਛੋਂ ਨਾ ਤੇਜ਼ ਰਫ਼ਤਾਰ ਸਵਿਫਟ ਗੱਡੀ PB 12 Y 0762 ਆਈ, ਜਿਹਨੇ ਮੋਟਰਸਾਈਕਲ ਨੰਬਰ PCR 20 ਸੀ ਤੇ ਉਹਨੂੰ ਇਹਨਾਂ ਜ਼ੋਰ ਨਾਲ ਟੱਕਰ ਮਾਰੀ, ਜਿਨ੍ਹਾਂ ਦਾ ਇੱਕ ਦੀ ਤੇ ਮੌਕੇ ਤੇ ਹੀ ਡੈਥ ਹੋ ਗਈ ਆਕਾਸ਼ਦੀਪ ਦੀ।
ਜੀ।
ਤੇ ਜਿਹੜਾ ਸਤਨਾਮ ਸਿੰਘ ਹੈ ਉਹਦਾ ਪੱਟ ਤੋਂ ਲੱਤ ਟੁੱਟ ਗਈ ਤੇ ਉਹ DMC ਜੇਰੇ ਇਲਾਜ ਹੈ।
ਸਰ, ਇਹ ਐਕਸੀਡੈਂਟ ਹੋਇਆ ਕਿੱਥੇ ਹੈ?
ਇਹ ਜਲੰਧਰ ਬਾਈਪਾਸ ਆਪਣੇ ਜਦੋਂ ਆਉਂਦੇ ਆ ਸਲਿੱਪ ਰੋਡ ਤੇ ਪੰਜਾਬ and Sind Bank, National Bank ਦੇ ਨਾਲ ਨੇੜੇ।
ਠੀਕ ਹੈ ਜੀ। ਸਰ, ਇਹ ਗੱਡੀ ਚਲਾ ਕੌਣ ਰਿਹਾ ਸੀ ਜਿਨ੍ਹਾਂ ਨੇ ਐਕਸੀਡੈਂਟ ਕੀਤਾ?
ਇਹ ਬਲਵਿੰਦਰ ਸਿੰਘ ਹੈ, ASI 2 number division ਲੱਗਾ ਆ, ਉਹ ਚਲਾ ਰਹੇ ਸੀ।
ਅੱਛਾ ਜੀ। ਸਰ, ਕਹਿੰਦੇ ਉਹਨਾਂ ਨੇ ਡਰਿੰਕ ਕੀਤੀ ਹੋਈ ਸੀ, ਕੁਛ ਹੈ ਇੱਦਾਂ?
ਹਾਂਜੀ, ਉਹਨਾਂ ਦਾ ਮੈਡੀਕਲ ਕਰਵਾਤਾ।
ਅੱਛਾ ਜੀ।
ਹਾਂਜੀ।
ਆਇਆ ਉਹਦੇ 'ਚ ਜੀ ਕਿ ਡਰਿੰਕ ਕੀਤੀ ਸੀ?
ਦੇਖੋ ਜੀ, ਉਹ ਹੁਣ ਜਦੋਂ ਆਪਣੇ ਉਹਦਾ ਕੱਢ ਕੇ ਸਵੈਬ ਭੇਜ ਦਿੱਤੇ ਆ ਤੇ ਜਦੋਂ ਰਿਜ਼ਲਟ ਆਪਣੇ ਕੋਲ ਆਏਗਾ, ਉਹ ਨਾਲ ਕੀਤਾ ਜਾਏਗਾ।
ਸਰ, ਫੜ ਲਿਆ ਜੀ ASI ਨੂੰ ਫਿਰ ਮੌਕੇ ਤੇ?
ਹਾਂਜੀ, ਮੌਕੇ ਤੇ ਉਹਨੂੰ ਫੜ ਲਿਆ ਜੀ।
ਤੇ ਇੱਕ ਜੇ ਮੁਲਾਜ਼ਮ ਦੀ ਡੈਥ ਹੋਈ ਹੈ ਜੀ?
ਇਹ ਆਕਾਸ਼ਦੀਪ ਹੈ ਜੀ।
ਅੱਛਾ ਜੀ, ਕਿੰਨੀ ਉਮਰ ਹੈ ਉਹਨਾਂ ਦੀ?
ਇਹਦੀ 36 ਕੁ ਸਾਲ ਹੈ ਜੀ।
ਅੱਛਾ ਜੀ, ਮੈਰਿਡ ਹੈ ਜੀ, ਅਨਮੈਰਿਡ?
ਹਾਂ, ਮੈਰਿਡ ਹੈ।